ਤੇ ਇਹ ਦੇਖਣਾ ਵੀ ਜਿਹਦੇ ਵਿਊ ਜ਼ਿਆਦਾ ਆ ਨਾ, ਬੁੱਕ ਉਹਨੂੰ ਕਰਨਾ, ਭਾਵੇਂ ਮੁੜ ਕੇ ਆਵੇ ਹੀ ਨਾ।
ਵਾਹਿਗੁਰੂ ਵਾਹਿਗੁਰੂ।
ਬੁੱਕ ਉਹਨੂੰ ਕਰਨਾ, ਕਰੋ ਬੁੱਕ ਜੀ ਸਦਕੇ। ਵਿਊ ਦੇਖੋ ਸਾਧ ਸੰਗਤ ਜੀ, ਦੇਖੋ ਵਿਊ, ਕੋਈ ਗੱਲ ਨਹੀਂ, ਪਰ ਵਿਊ ਦੇਖਣ ਦੇ ਨਾਲ ਇਹ ਵੀ ਦੇਖੋ ਖੋਜ ਖੋਜ ਕੇ ਬਾਣੀ ਕਿੰਨੀ ਸੁਣਾਉਂਦਾ ਜੇ ਤੁਹਾਨੂੰ।
ਵਾਹਿਗੁਰੂ ਵਾਹਿਗੁਰੂ।
ਇਹ ਖੋਜ ਕੇ ਬਾਣੀ ਕਿੰਨੇ ਸੁਣਾਉਣੀ ਹੈ ਜੀ? ਫੇਸਬੁੱਕ ਦੇ ਵਿਊ ਨੇ ਜਾਂ ਇੰਸਟਾਗ੍ਰਾਮ ਦੇ ਵਿਊ ਨੇ? ਨਹੀਂ, ਇਹ ਤਾਂ ਇੱਥੇ ਵਿਊ ਕਰਨਾ ਪਏਗਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਚ ਬਾਣੀ ਨੂੰ ਵਿਊ ਕਰਨਾ ਪਏਗਾ, ਬਾਣੀ ਨੂੰ ਦੇਖਣਾ ਪਏਗਾ। ਇਸ ਵਾਸਤੇ ਮੇਰੀ ਬੇਨਤੀ ਹੈ, ਜਿੱਥੇ ਤੁਸੀਂ ਸ਼ਬਦਾਂ ਵਾਸਤੇ ਹੁਕਮ ਕਰਦੇ ਹੋ ਨਾ, ਪੁਰਾਣੇ ਸਮੇਂ 'ਚ ਸ਼ਬਦ ਵਰਤਿਆ ਜਾਂਦਾ ਸੀ ਸਿਫਾਰਸ਼। ਸਿਫਾਰਸ਼ਾਂ ਤੇ ਗਾਣਿਆਂ ਦੀਆਂ ਹੁੰਦੀਆਂ ਨੇ, ਸ਼ਬਦਾਂ ਦੀਆਂ ਥੋੜੀਆਂ। ਸ਼ਬਦਾਂ ਵਾਸਤੇ ਸੰਗਤ ਹੁਕਮ ਕਰਦੀ ਹੈ। ਮੇਰੀ ਬੇਨਤੀ ਹੈ, ਕਰਿਆ ਕਰੋ ਜੀ ਸਦਕੇ, ਸ਼ਬਦ ਸੁਣਿਆ ਕਰੋ ਕਹਿ ਕੇ, ਪਰ ਇਹ ਵੀ ਕਹਿ ਦਿਆ ਕਰੋ ਕਿ ਭਾਈ ਸਾਹਿਬ ਜੀ ਜਾਂ ਭੈਣ ਜੀ ਕੋਈ ਨਵਾਂ ਸ਼ਬਦ ਵੀ ਸੁਣਾਓ।
ਵਾਹਿਗੁਰੂ।
ਜਦੋਂ ਅਸੀਂ ਇਹ ਕਰਦੇ ਨਾ, ਆਈ ਸ਼ਬਦ ਆਈ ਸ਼ਬਦ, ਹੁਣ ਸਾਨੂੰ ਵੀ ਕਿਹਾ ਸੀ ਸੁਣਾਉਣਾ ਹੈ। ਪਤਾ ਤੁਸੀਂ ਕੀ ਕਰਦੇ ਹੋ? ਤੁਸੀਂ ਬੜੀ ਕਿਰਪਾ ਕਰਦੇ ਹੋ, kirtaniye ਨੂੰ ਤਿਆਰੀ ਕਰਨ ਤੋਂ ਬੰਦ ਕਰ ਦਿੰਦੇ ਹੋ। ਜਦੋਂ kirtaniye ਨੂੰ ਪਤਾ ਹੋਏਗਾ ਕਿ ਸੰਗਤ ਨੇ ਇਹ ਮੰਗ ਕਰਨੀ ਹੈ ਕਿ ਸਾਨੂੰ ਨਵਾਂ ਸ਼ਬਦ ਸੁਣਾਓ, ਤੇ ਫਿਰ kirtaniye ਹੋਰ ਬਾਣੀ ਕੰਠ ਕਰਨਗੇ, ਹੋਰ ਬਾਣੀ ਦੇ ਰਾਗ ਜਿਹੜੇ ਨੇ। ਹੁਣ ਰਾਗਾਂ ਵਾਲਾ ਕੰਮ ਤੇ ਕਿਤੇ ਕਿਤੇ ਰਹਿ ਗਿਆ ਚਾਹੀਦਾ।